ਵਿੱਚ ਗਦਰੀ ਮੇਲੇ ਲੱਗਦੇ ਸੀ, ਸੂਰਬੀਰਾਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ ਸੀ ਸਾਡੇ ਯੋਧਿਆਂ ਦੀ। ਆਹ ਗੇ ਮੇਲਾ ਕਦੋਂ ਦਾ ਸ਼ੁਰੂ ਹੋਣ ਲੱਗ ਪਿਆ ਪੰਜਾਬ ਵਿੱਚ?
ਇਸ ਪੰਜਾਬ ਦੀ ਧਰਤੀ ਤੇ ਖਾਸ ਕਰਕੇ ਸ਼੍ਰੀ ਅੰਮ੍ਰਿਤਸਰ ਦੀ ਗੁਰੂਆਂ ਪੀਰਾਂ ਕੁਰਬਾਨੀ ਵਾਲੇ ਲੋਕਾਂ ਦੀਆਂ ਧਰਤੀ, ਆਜ਼ਾਦੀ ਘੁਲਾਟਿਆਂ ਦੀ ਧਰਤੀ ਦੇ ਉੱਤੇ ਇਹ ਜਿਹੜੇ ਆ ਕੀਤੇ ਜਾਣਗੇ ਮੇਲੇ। ਅਸੀਂ ਕਤੇ ਵੀ ਜਿਹੜਾ ਮੇਲਾ ਇੱਥੇ ਨਹੀਂ ਹੋਣ ਦੇਵਾਂਗੇ। ਦੇ ਵਿੱਚ ਉਹ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ, ਚਾਹੇ ਉਹ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨਾਲ ਛੇੜਛਾੜ ਹੋਵੇ, ਅੰਮ੍ਰਿਤਸਰ ਦੀ ਧਰਤੀ ਤੋਂ ਸ਼ੁਰੂ ਕੀਤੀ ਗਈ। ਅੱਜ ਉਸ ਧਰਤੀ ਤੋਂ ਉੱਠੇ ਲੋਕ ਜਿਹੜੇ ਆ, ਉਹ ਬਦਲਾ ਲੈਣ ਦੀ ਗੱਲ ਕਰਦੇ ਆ। ਉੱਥੋਂ ਦੇ ਲੋਕ ਜਿਹੜੇ ਆ, ਉਹ ਬਗਾਵਤਾਂ ਦੇ ਜਾਏ ਹੋਣ ਤੇ ਬਗਾਵਤਾਂ ਲਈ ਪੈਦਾ ਹੋਏ ਹੋਣ। ਇਹ ਅੰਮ੍ਰਿਤਸਰ ਦੀ ਧਰਤੀ ਤੇ ਲਾਹੌਰ ਦੀ ਧਰਤੀ ਅੱਜ ਵੰਡ ਦਿੱਤਾ ਸਾਡੇ ਪੰਜਾਬ ਨੂੰ। ਇਹ ਜ਼ਰਖੇਜ਼ ਧਰਤੀ ਰਹੀ ਆ ਬਗਾਵਤਾਂ ਦੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Central Punjab TV ਦੇ ਨਾਲ। ਅਤੇ ਖਾਸ ਕਰਕੇ 27 ਅਪ੍ਰੈਲ ਨੂੰ ਗੇ ਮੇਲਾ, Gey Prade ਮੇਲਾ ਕਰਾਇਆ ਜਾ ਰਿਹਾ ਅਤੇ ਜਿਸ ਦਾ ਹੁਣੇ ਵਿਰੋਧ ਜਿਹੜਾ ਹੋਣਾ ਸ਼ੁਰੂ ਹੋ ਗਿਆ। ਸੋਸ਼ਲ ਮੀਡੀਆ ਤੁਸੀਂ ਦੇਖ ਸਕਦੇ ਹੋ, ਪਰਮਜੀਤ ਸਿੰਘ ਕਾਲੀ ਤੇ ਹੋਰ ਬੜੇ ਸਾਡੇ ਪੰਜਾਬ ਦੇ ਜਿਹੜੇ ਸਿੱਖ ਨੇ ਜਾਂ ਹੋਰ ਭਾਈਚਾਰੇ ਦੇ ਲੋਕ ਨੇ, ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ। ਅੱਜ ਇਸ ਤਮਾਮ ਮੁੱਦੇ ਤੇ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸਰਬਜੀਤ ਸਿੰਘ ਹੈਰੀ, ਜਿਹੜੇ ਅਕਸਰ ਸਮਾਜ ਦੇ ਮੁੱਦਿਆਂ ਤੇ ਗੱਲਬਾਤ ਕਰਦੇ ਨੇ। ਸਰਬਜੀਤ ਸਿੰਘ ਹੈਰੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ Central Punjab TV।
ਧੰਨਵਾਦ ਜੀ।
ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਵਿੱਚ ਗਦਰੀ ਮੇਲੇ ਲੱਗਦੇ ਸੀ, ਸੂਰਬੀਰਾਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ ਸੀ ਸਾਡੇ ਯੋਧਿਆਂ ਦੀ, ਆਹ ਗੇ ਮੇਲਾ ਕਦੋਂ ਦਾ ਸ਼ੁਰੂ ਹੋਣ ਲੱਗ ਪਿਆ ਪੰਜਾਬ ਵਿੱਚ?
ਇਹ ਬਹੁਤ ਵੱਡੀ ਸਾਜ਼ਿਸ਼ ਹੈ ਸਾਡੇ ਪੰਜਾਬ ਨਾਲ। ਪੰਜਾਬ ਦੀ ਧਰਤੀ ਉਹ ਜ਼ਰਖੇਜ਼ ਧਰਤੀ ਆ ਜਿੱਥੇ ਆਪ ਮਰਨ ਲਈ ਤਿਆਰ ਨੌਜਵਾਨ ਪੈਦਾ ਹੋਏ, ਜਿੱਥੇ ਰੱਸੇ ਨੂੰ ਚੁੰਮ ਕੇ ਗਲ 'ਚ ਪਾਇਆ ਜਾਂਦਾ ਸੀਗਾ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਗਦਰੀ ਬਾਬੇ ਵਾਪਸ ਮੁੜਦੇ ਆ ਵੀ ਆਪਾਂ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣਾ। ਅੱਜ ਉਹਨਾਂ ਦੇ ਮੇਲੇ ਜਿਹੜੇ ਆ ਉਹ ਮਨਫੀ ਕਰਕੇ, ਅੱਜ ਉਹ ਸੂਰਬੀਰਾਂ ਦੇ ਮੇਲੇ ਜਿਹੜੇ ਆ ਉਹ ਮਨਫੀ ਕਰਕੇ ਅੱਜ ਇਹੋ ਜਿਹੇ ਮੇਲੇ ਇਸ ਪੰਜਾਬ ਦੀ ਧਰਤੀ ਤੇ ਖਾਸ ਕਰਕੇ ਸ਼੍ਰੀ ਅੰਮ੍ਰਿਤਸਰ ਦੀ ਗੁਰੂਆਂ ਪੀਰਾਂ ਕੁਰਬਾਨੀ ਵਾਲੇ ਲੋਕਾਂ ਦੀਆਂ ਧਰਤੀ, ਆਜ਼ਾਦੀ ਘੁਲਾਟਿਆਂ ਦੀ ਧਰਤੀ ਦੇ ਉੱਤੇ ਇਹ ਜਿਹੜੇ ਆ ਕੀਤੇ ਜਾਣਗੇ ਮੇਲੇ। ਅਸੀਂ ਕਤੇ ਵੀ ਜਿਹੜਾ ਮੇਲਾ ਇੱਥੇ ਨਹੀਂ ਹੋਣ ਦੇਵਾਂਗੇ। ਇੱਕ ਪਾਸੇ ਅੰਮ੍ਰਿਤਸਰ ਦੇ ਵਿੱਚ ਉਹ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ, ਚਾਹੇ ਉਹ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨਾਲ ਛੇੜਛਾੜ ਹੋਵੇ, ਅੰਮ੍ਰਿਤਸਰ ਦੀ ਧਰਤੀ ਤੋਂ ਸ਼ੁਰੂ ਕੀਤੀ ਗਈ। ਇਹਦਾ ਮਤਲਬ ਇਹ ਆ ਵੀ ਕਿਤੇ ਨਾ ਕਿਤੇ ਉਹ ਹਾਕਮ ਲੋਕ, ਉਹ ਬੇਈਮਾਨ ਲੋਕ, ਚਾਹੇ ਉਹ ਆਰਐਸਐਸ ਦੇ ਹੋਣ ਤੇ ਚਾਹੇ ਉਹ ਆਪ ਦੇ ਹੋਣ, ਜਿਹੜੇ ਇਹੋ ਜਿਹੀਆਂ ਚੀਜ਼ਾਂ ਨੂੰ ਜਿਹੜੀ ਮਨਜ਼ੂਰੀ ਦਿੰਦੇ ਆ, ਜਿਹੜੀ ਇਹੋ ਜਿਹੀ ਚੀਜ਼ ਨੂੰ ਬੜ੍ਹਾਵਾ ਦਿੰਦੇ ਆ। ਜਿਹੜਾ ਪੰਜਾਬ ਸੂਬਾ, ਜਿਹੜਾ ਕੁਰਬਾਨੀ ਵਾਲਾ ਸੂਬਾ ਰਿਹਾ ਹੋਵੇ ਅੱਜ ਤੱਕ, ਜਿੱਥੇ ਬਾਰਡਰਾਂ ਤੇ ਸਾਡੇ ਸਿੱਖ ਨੌਜਵਾਨ ਲੜਦੇ ਸ਼ਹੀਦ ਹੋ ਗਏ ਹੋਣ, ਜਿਨ੍ਹਾਂ ਦੀਆਂ ਧੌਣਾਂ ਨਾ ਲੱਭੀਆਂ ਗਈਆਂ ਹੋਣ ਆਪਣੇ ਦੇਸ਼ ਦੀ ਰਾਖੀ ਕਰਨ ਲਈ, ਬੰਬ ਦੇ ਗੋਲੇ ਉਹਨਾਂ ਨੇ ਆਪਣੀਆਂ ਛਾਤੀਆਂ ਤੇ ਝੱਲੇ ਹੋਣ, ਉਹ ਕੂਕੇ ਜਿਹੜੇ ਆਜ਼ਾਦੀ ਦੇ ਵਿੱਚ ਪੈਰ ਪਾਉਂਦੇ ਆ ਤੇ ਅੱਜ ਵੀ ਉਹ ਰੁੱਖ ਜਿਹੜਾ ਵਾ ਉਹ ਕ੍ਰਿਸਟਲ ਚੌਂਕ ਦੇ ਅਗਲੇ ਪਾਸੇ ਇੱਕ ਹਸਪਤਾਲ, ਉਹਦੇ ਵਿੱਚ ਉਹ ਰੁੱਖ ਹੋਵੇ ਜਿੱਥੇ ਉਹ ਵੱਧ ਚੜ੍ਹ ਕੇ ਜਿਹੜਾ ਵਾ ਆਪਣੀ ਗਲ 'ਚ ਜਿਹੜਾ ਰੱਸਾ ਪਾਉਂਦੇ ਆ। ਉਹ ਸੈਂਟਰਲ ਯਤੀਮਖਾਨਾ ਜਿੱਥੇ ਰਹਿ ਕੇ ਸ਼ਹੀਦ ਊਧਮ ਸਿੰਘ ਜਿਹੜਾ ਵਾ, ਉਹ 21 ਸਾਲਾਂ ਬਾਅਦ ਬਦਲਾ ਲੈ ਕੇ ਆਉਂਦਾ ਗੋਰੀ ਹਕੂਮਤ ਦੇ ਰਾਜ 'ਚ ਜਾ ਕੇ, ਗੋਰੀ ਹਕੂਮਤ ਦੀ ਧਰਤੀ ਦੇ ਉੱਤੇ ਜਾ ਕੇ। ਅੱਜ ਉਸ ਧਰਤੀ ਤੋਂ ਉੱਠੇ ਲੋਕ ਜਿਹੜੇ ਆ, ਉਹ ਬਦਲਾ ਲੈਣ ਦੀ ਗੱਲ ਕਰਦੇ ਆ। ਉੱਥੋਂ ਦੇ ਲੋਕ ਜਿਹੜੇ ਆ, ਉਹ ਬਗਾਵਤਾਂ ਦੇ ਜਾਏ ਹੋਣ ਤੇ ਬਗਾਵਤਾਂ ਲਈ ਪੈਦਾ ਹੋਏ ਹੋਣ। ਇਹ ਅੰਮ੍ਰਿਤਸਰ ਦੀ ਧਰਤੀ ਤੇ ਲਾਹੌਰ ਦੀ ਧਰਤੀ ਅੱਜ ਵੰਡ ਦਿੱਤਾ ਸਾਡੇ ਪੰਜਾਬ ਨੂੰ। ਇਹ ਜ਼ਰਖੇਜ਼ ਧਰਤੀ ਰਹੀ ਆ ਬਗਾਵਤਾਂ ਦੀ, ਬੜੀ ਮੋਹਰੀ ਹੋ ਕੇ ਲੜਨ ਵਾਲੀ ਰਹੀ ਆ, ਇਹ ਧਾਵੀ ਰਹੇ ਆ। ਅੱਜ ਉਸ ਧਾਵੀਆਂ ਦੀ ਧਰਤੀ ਦੇ ਉੱਤੇ ਇਹ Gey Prade ਸਟੂਲਿਆਂ ਦਾ ਮੇਲਾ, ਪਰਮਿਸ਼ਨ ਕਿਹਦੇ ਵੱਲੋਂ ਆ? ਸਰਕਾਰ ਵੱਲੋਂ। ਪਰਮਿਸ਼ਨ ਕਿਹਦੇ ਵੱਲੋਂ ਆ? ਪ੍ਰਸ਼ਾਸਨ ਵੱਲੋਂ। ਅਸੀਂ ਸਰਕਾਰ ਤੇ ਪ੍ਰਸ਼ਾਸਨ ਨੂੰ ਇੱਕ ਵਾਰੀ ਦੱਸ ਦੇਣਾ ਚਾਹੁੰਦੇ ਆ ਵੀ ਜੇ ਇੱਥੇ ਇਹੋ ਜਿਹੀ ਕੋਈ ਮੇਲੇ ਇਹੋ ਜਿਹੇ ਕਰਾਏ ਗਏ ਤੇ ਉਹਦੇ ਜ਼ਿੰਮੇਵਾਰ ਇਹ ਸਰਕਾਰ ਤੇ ਇਹ ਪ੍ਰਸ਼ਾਸਨ ਹੋਊਗਾ, ਕਿਉਂਕਿ ਅਸੀਂ ਇਹ ਸਟੂਲੇ ਜਿਹੜੇ ਕੁੱਟ-ਕੁੱਟ ਇੱਥੋਂ ਭਜਾਉਣੇ ਤੇ ਇਹਨਾਂ ਦੀ ਹਾਏ ਅੱਲਾ, ਹਾਏ ਅੱਲਾ, ਤੋਬਾ ਤੋਬਾ ਕਰਾ ਕੇ ਇੱਥੋਂ ਭਜਾਉਣਾ ਜਦੋਂ ਅਸੀਂ ਸੜਕਾਂ ਤੇ ਕੁੱਟੇ। ਕਿਉਂਕਿ ਇਹ ਉਹ ਲੋਕ ਆ, ਅਸੀਂ ਤਿੰਨ ਜੈਂਡਰ ਮੰਨਦੇ ਹਾਂ, ਅਸੀਂ ਰਿਸਪੈਕਟ ਕਰਦੇ ਹਾਂ ਤਿੰਨ ਜੈਂਡਰਾਂ ਦੀ, ਇੱਕ ਬੰਦਾ, ਇੱਕ ਔਰਤ, ਇੱਕ ਸਾਡਾ ਕਿੰਨਰ ਭਾਈਚਾਰਾ। ਕਿੰਨਰ ਭਾਈਚਾਰਾ ਉਹ ਕਿੰਨਰ ਭਾਈਚਾਰਾ ਜਿਹੜਾ ਸਾਰਿਆਂ ਦੀ ਸੁੱਖ ਮੰਗਦਾ, ਘਰ ਘਰ ਜਾ ਕੇ ਖੁਸ਼ੀਆਂ ਮਨਾਉਂਦਾ। ਜੇ ਕਿਸੇ ਦੇ ਘਰ ਧੀ ਪੁੱਤ ਹੁੰਦਾ, ਉਹਦੇ ਘਰ ਜਾ ਕੇ ਹੱਥ ਜੋੜਦਾ, ਅਰਦਾਸ ਕਰਦਾ, ਸੱਚਿਆ ਪਾਤਸ਼ਾਹ, ਇਹ ਪੁੱਤ ਕੁਰਬਾਨੀਆਂ ਵਾਲਾ ਹੋਵੇ, ਇਹ ਪੁੱਤ ਮਹਾਨ ਹੋਵੇ, ਇਹ ਪੁੱਤ ਦੀ ਅਸੀਂ ਸੁੱਖ ਮੰਗਦੇ ਹਾਂ, ਇਹ ਪੁੱਤ ਜਿਹੜਾ ਵਾ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰੇ। ਤੇ ਅੱਜ ਉਹਨਾਂ ਤੋਂ ਅਲੱਗ ਇੱਕ ਨਵਾਂ ਜੈਂਡਰ, ਚੌਥਾ ਜੈਂਡਰ, ਜਿਹੜੇ ਬੰਦੇ ਵੀ ਆ ਤੇ ਜਨਾਨੀਆਂ ਵੀ ਆ। ਸਵੇਰੇ ਉਹ ਬੰਦੇ ਹੁੰਦੇ ਆ, ਰਾਤ ਨੂੰ ਉਹ ਜਨਾਨੀਆਂ ਹੁੰਦੇ ਆ, ਸਿਰਫ ਆਪਣੀ ਕਮਾਈ ਲਈ। ਸਾਡੇ ਨਾਲ ਜਿੱਥੇ ਅਸੀਂ ਦੋ ਤਿੰਨ ਜੈਂਡਰ ਲੜਾਂਗੇ, ਅਸੀਂ ਜਿਹੜਾ ਦੋ ਜੈਂਡਰ ਹੈ, ਔਰਤ ਤੇ ਮਰਦ ਲੜ ਰਹੇ ਆ, ਸਾਡੇ ਨਾਲ ਬੜੇ ਵੱਡੇ ਪੱਧਰ ਤੇ ਕਿੰਨਰ ਭਾਈਚਾਰਾ ਵੀ ਨਾਲ ਸਾਡੇ ਖੜਾ ਕਿ ਇਹ ਲੋਕ ਜਿਹੜੇ ਆ ਸਾਡੀ ਬਰਬਾਦੀ ਕਰਨ ਲਈ ਇੱਥੇ ਆਏ ਆ, ਇਹ ਪੰਜਾਬ ਦੀ ਬਰਬਾਦੀ ਲਈ ਆਏ ਆ। ਕਿਉਂਕਿ ਤੁਸੀਂ ਦੇਖਿਆ ਹੋਣਾ, ਕਿਸਾਨੀ ਅੰਦੋਲਨ ਤੋਂ ਬਾਅਦ ਇਹ ਸਟੂਲਿਆਂ ਦੀ ਤਾਦਾਦ ਵਧੀ ਆ, ਕਿਉਂਕਿ ਇਹ ਸਰਕਾਰ ਨੇ, RSS BJP ਦੇ ਲੱਠ ਮਾਰਾਂ ਨੇ ਜਿਹੜਾ ਵਾ ਇਹ ਬੜਾ ਵੱਡਾ ਸਾਜ਼ਿਸ਼ ਕੀਤੀ ਆ ਪੰਜਾਬ ਨੂੰ ਬਦਨਾਮ ਕਰਨ ਦੀ ਪੂਰੀ ਦੁਨੀਆ 'ਚ। ਜਿੱਥੇ ਪੰਜਾਬ ਦੇ ਲੋਕ ਲੋਕਾਂ ਦੀ ਭੁੱਖ ਸ਼ਾਂਤ ਕਰਨ ਲਈ ਪੂਰੀ ਦੁਨੀਆ 'ਚ ਲੰਗਰ ਲਾਉਂਦੇ ਆ, ਜਿੱਥੇ ਪੰਜਾਬ ਦੇ ਲੋਕ ਦੁਨੀਆ ਦੀ ਭੁੱਖ ਨੰਗ ਮਿਟਾਉਣ ਲਈ ਕੱਪੜੇ ਦੇ ਲੰਗਰ ਲਾ ਦਿੰਦੇ ਆ, ਜਿੱਥੇ ਪੰਜਾਬ ਦੇ ਲੋਕ ਹੜ੍ਹਾਂ 'ਚ ਲੋਕਾਂ ਦੀ ਸੇਵਾ ਕਰਨ ਦੁਨੀਆ ਦੇ ਕਿਸੇ ਵੀ ਕੋਨੇ ਚਲੇ ਜਾਂਦੇ ਆ, ਉਹ ਮਹਾਨ ਯੋਧੇ ਸ਼ਾਮ ਸਿੰਘ ਅਟਾਰੀ, ਰਣਜੀਤ ਸਿੰਘ ਦੇ ਜਿਹੜੇ ਜਥੇਦਾਰ ਰਹੇ ਆ, ਉਹ ਲੋਕਾਂ ਦੀ ਧਰਤੀ, ਉਹ ਹਰੀ ਸਿੰਘ ਨਲੂਏ ਦੀ ਧਰਤੀ ਜਿੱਥੋਂ ਅੰਗਰੇਜ਼ ਥਰ ਥਰ ਕੰਬਦੇ ਤੇ ਪੈਂਟਾਂ 'ਚ ਉਹਨਾਂ ਦਾ ਮੂਤ ਨਿਕਲ ਜਾਂਦਾ ਸੀ, ਅੱਜ ਉਸ ਧਰਤੀ ਦੇ ਉੱਤੇ ਇਹ ਜਿਹੜਾ Gey Prade ਸਟੂਲਿਆਂ ਦਾ ਮੇਲਾ ਕਰਾਉਣਾ ਬੜੀ ਨਿੰਦਣ ਵਾਲੀ ਗੱਲ ਆ। ਅਸੀਂ ਸਰਕਾਰ ਤੇ ਪ੍ਰਸ਼ਾਸਨ ਨੂੰ ਕਹਿ ਦਿੰਦੇ ਆ, ਉਸ ਦਿਨ ਜੋ ਇੱਥੇ ਵਾਪਰੇਗਾ ਉਹਦੇ ਜ਼ਿੰਮੇਵਾਰ ਤੁਸੀਂ ਸਿੱਧੇ ਤੌਰ ਤੇ ਹੋਗੇ। ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਅਸੀਂ ਸਾਰੀਆਂ ਜਥੇਬੰਦੀਆਂ ਨਾਲ ਰਲ ਕੇ ਅਸੀਂ ਇਸ ਦਾ ਵਿਰੋਧ ਕਰਾਂਗੇ ਤੇ ਜਿੱਥੋਂ ਤੱਕ ਸਾਨੂੰ ਜਾਣਾ ਪਿਆ ਜਿੱਥੋਂ ਤੱਕ ਵੀ ਸਾਨੂੰ ਜਾਣਾ ਪਿਆ, ਅਸੀਂ ਕੁਰਬਾਨੀਆਂ ਵਾਲੇ ਲੋਕਾਂ ਦੇ ਵਾਰਸ ਆਂ, ਸਾਨੂੰ ਜਿੱਥੋਂ ਤੱਕ ਜਾਣਾ ਪਿਆ ਉੱਥੋਂ ਤੱਕ ਜਾਵਾਂਗੇ। ਇਹਨਾਂ ਨੂੰ ਸਟੂਲਿਆਂ ਨੂੰ ਜੇ ਪ੍ਰਸ਼ਾਸਨ ਨੇ ਨੱਥ ਨਾ ਪਾਈ ਤੇ ਅਸੀਂ ਉਦਣ ਇਹਨਾਂ ਨੂੰ ਡਾਂਗ ਫੇਰਾਂਗੇ, ਚਾਹੇ ਬਾਅਦ ਚੋਂ ਸਾਡੇ ਤੇ ਪਰਚੇ ਹੋ ਜਾਣ, ਸਾਡੇ ਤੇ ਗੋਲੀ ਚੱਲ ਜੇ, ਉਹਦੇ ਜ਼ਿੰਮੇਵਾਰ ਜਿਹੜੀ ਇਹ ਪ੍ਰਸ਼ਾਸਨ ਤੇ ਸਰਕਾਰ ਹੋਊ।
ਪਰ ਗੱਲ ਕਰੀਏ ਸਰਬਜੀਤ ਸਿੰਘ ਹੈਰੀ, ਅਸੀਂ ਦੇਖਿਆ ਵੀ ਖਾਸ ਕਰਕੇ ਪੰਜਾਬ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਦਾ, ਮੈਂ ਜਿਵੇਂ ਪਹਿਲਾਂ ਗੱਲ ਕੀਤੀ ਆ, ਜ਼ਿਕਰ ਕੀਤਾ ਚੀਜ਼ ਦਾ ਵੀ ਮੇਲੇ ਹੁੰਦੇ ਆਏ ਨੇ ਇੱਥੇ ਹਮੇਸ਼ਾ। ਇੱਥੇ ਗਦਰੀ ਮੇਲੇ, ਸਾਡੇ ਸ਼ਹੀਦਾਂ ਦੀਆਂ ਬਰਸੀਆਂ ਹਮੇਸ਼ਾ ਹੁੰਦੀਆਂ ਨੇ ਅਤੇ ਸਾਡੇ ਬੱਚਿਆਂ ਕੋਲ ਸਿੱਖਣ ਨੂੰ ਮਿਲਦਾ ਵਾ। ਪਰ ਜੇ ਗੱਲ ਕਰੀਏ ਜੇਕਰ ਗੇ ਮੇਲਾ ਹੁੰਦਾ ਤਾਂ ਸਾਡੇ ਬੱਚਿਆਂ ਤੇ ਕੀ ਅਸਰ ਪਊਗਾ, ਸਾਡੇ ਬੱਚੇ ਕੀ ਤੋਂ ਸਿੱਖਣਗੇ?
ਦੇਖੋ, ਥੋੜ੍ਹੇ ਸਮੇਂ 'ਚ ਕਿੰਨਾ ਕੁਝ ਬਦਲ ਕੇ ਰੱਖ ਦਿੱਤਾ। ਯੂਨੀਵਰਸਿਟੀ ਕਾਲਜ ਚਲੇ ਜਾਓ, ਇਹਨਾਂ ਦੀ ਭਰਮਾਰ ਲੱਗੀ ਆ। ਤੇ ਇਹ ਗੱਲਾਂ ਕਿਹੋ ਜਿਹੀਆਂ ਕਰਦੇ ਆ? ਉਹ ਚੱਪਾ ਦੇਣ ਦੀਆਂ ਗੱਲਾਂ ਕਰਦੇ ਆ, ਉਂਗਲ ਦੇਣ ਦੀ ਗੱਲ ਕਰਦੇ ਆ, ਵੀ ਅੱਗੋਂ ਕਹਿੰਦੇ ਵੀ ਜੋ ਦੇਣਾ ਉਹ ਦੇਣ ਵਾਲੀ ਚੀਜ਼ ਦਿਓ ਸਾਨੂੰ। ਇਹ ਜਿਹੜੇ ਸਮਾਜ ਦੇ ਵਿੱਚ ਵਰਤਾਰਾ ਵਾਪਰ ਰਿਹਾ, ਕਿਉਂਕਿ ਅਸੀਂ ਆਪਣੇ ਪਰਿਵਾਰਾਂ 'ਚ ਰਹਿੰਦੇ ਹਾਂ, ਸਾਡੇ ਘਰ ਮਾਵਾਂ, ਭੈਣਾਂ, ਧੀਆਂ ਸਾਡੀਆਂ ਨੇ, ਅਸੀਂ ਉਹ ਗੱਲਾਂ ਨਹੀਂ ਕਰ ਸਕਦੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ। ਪਰ ਜੇ ਇਹ ਗੱਲਾਂ ਦੇ ਉੱਤੇ ਜਿਹੜਾ ਸਾਡੇ ਲਗਾਤਾਰ ਇਹਨਾਂ ਨੇ ਆਪਣੀਆਂ ਰੀਲਾਂ ਬਣਾ ਕੇ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਵਲਗਰ, ਤੇ ਸਾਡੇ ਨਿਆਣੇ ਜਦੋਂ ਇਹ ਚੀਜ਼ਾਂ ਵੇਖਣਗੇ, ਸਾਡੇ ਨਿਆਣੇ ਇਹ ਚੀਜ਼ਾਂ ਜਦੋਂ ਅਪਣਾਉਣਗੇ ਤੇ ਸਾਡੇ ਹਾਲਾਤ ਕੀ ਹੋਣਗੇ? ਪੰਜਾਬ ਦੇ ਲੋਕ ਵੀਰਾਂ ਦੀਆਂ ਗਾਥਾ ਸੁਣਨ ਦੇ ਆਦੀ ਸੀਗੇ, ਪੰਜਾਬ ਦੇ ਲੋਕ ਸੂਰਬੀਰਾਂ ਦੀਆਂ ਕਥਾਵਾਂ ਸੁਣਨ ਲਈ ਆਦੀ ਸੀਗੀਆਂ। ਸਾਡੇ ਦਾਦੇ ਪੋਤੇ ਦੀ ਸਾਂਝ ਹੁੰਦੀ ਤੇ ਰਾਤ ਨੂੰ ਜਦੋਂ ਅਸੀਂ ਸੌਂਦੇ ਸੀਗੇ ਤੇ ਸਾਡੇ ਦਾਦਾ, ਬਾਬਾ, ਜੋ ਵੀ ਸਾਡਾ ਬਜ਼ੁਰਗ ਸੀ, ਉਹ ਸਾਨੂੰ ਸਾਡੇ ਸ਼ਹੀਦਾਂ ਬਾਰੇ ਯਾਦ ਕਰਾਉਂਦਾ ਸੀ, ਸਾਨੂੰ ਸਾਡੇ ਗੁਰੂਆਂ ਬਾਰੇ ਯਾਦ ਕਰਾਉਂਦਾ ਸੀ ਤੇ ਉਹਨਾਂ ਦੀ ਕੁਰਬਾਨੀ ਜਿਹੜੀ ਫਾਂਸੀ ਦੇ ਰੱਸਿਆਂ ਤੋਂ ਸ਼ੁਰੂ ਹੁੰਦੀ ਸੀ, ਜਿਹੜੀ ਨੀਹਾਂ ਚਿੜੀਆਂ ਦੇ ਵਿੱਚੋਂ ਸ਼ੁਰੂ ਹੁੰਦੀ ਸੀ, ਜਿਹੜੀ ਤਲਵਾਰਾਂ ਦੇ ਉੱਤੇ, ਖੰਡਿਆਂ ਦੇ ਉੱਤੇ ਖੇਡਣ ਦੀ ਗੱਲ ਕਰਦੀ ਆ, ਉਹ ਅੱਜ ਸਾਨੂੰ ਇਸ ਟੁੱਲਿਆਂ ਦੀ ਗੇ ਮੇਲੇ ਮਨਾਏ ਜਾਣਗੇ। ਇੱਥੇ ਮੇਲੇ ਲੱਗਦੇ ਸੀਗੇ, ਵਿਸਾਖੀ ਦਾ ਮੇਲਾ ਥੋੜ੍ਹੇ ਦਿਨ ਬਾਅਦ ਲੱਗਣਾ, ਦੁਨੀਆ ਤੋਂ ਲੋਕ ਆਉਣੇ ਆ, ਗਦਰੀ ਬਾਬਿਆਂ ਦੇ ਮੇਲੇ ਇੱਥੇ ਲੱਗਦੇ ਆ, ਉਹਨਾਂ ਨੂੰ ਮਨਫੀ ਕਰਕੇ ਤੁਸੀਂ ਇਹ ਗੇ ਪਾਰਟੀ, ਸਾਡੇ ਪੰਜਾਬ ਦੇ ਤੁਸੀਂ ਹਿਰਦੇ ਨਾ ਵਲੂੰਧਰੋ। ਇਹ ਨਾ ਹੋਵੇ ਕਿ ਸਾਨੂੰ ਨੰਗੇ ਚਿੱਟੇ ਹੋ ਕੇ ਹੱਥ 'ਚ ਡਾਂਗਾਂ ਲੈ ਕੇ ਸੜਕਾਂ ਤੇ ਉਤਰਨਾ ਪਵੇ ਤੇ ਗੇ ਪਾਰਟੀ ਦੇ ਵਿੱਚ ਜਿਹੜੇ ਸ਼ਾਮਲ ਹੁੰਦੇ ਆ ਉਹਨਾਂ ਨੂੰ ਸੜਕਾਂ ਤੇ, ਪੁਲਾਂ ਦੇ ਉੱਤੇ ਦੜਾ ਦੜਾ ਕੇ ਕੋਈ ਨਾ ਨੁੱਕਰਾਂ ਨਹੀਂ ਲੱਭਣੀਆਂ ਬਾਅਦ ਚੋਂ ਲੁਕਣ ਲਈ। ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਵੀ ਇਹ ਜਿਹੜੀ ਗੇ ਪਾਰਟੀ ਤੁਸੀਂ ਦਿੱਲੀ ਕਰ ਲਓ, ਇਹ ਗੇ ਪਾਰਟੀ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਉਹਨਾਂ ਨੂੰ ਕਹੋ ਮਹਾਰਾਸ਼ਟਰ ਕਰ ਲਓ ਜਾ ਕੇ, ਗੇ ਪਾਰਟੀ ਕਰਨੀ ਚੰਡੀਗੜ੍ਹ ਕਰ ਲਓ ਜਾ ਕੇ, ਪਰ ਪੰਜਾਬ ਦੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਮਾਲਵੇ ਦੀ ਪਵਿੱਤਰ ਧਰਤੀ ਤੇ ਦੁਆਬੇ ਦੀ ਪਵਿੱਤਰ ਧਰਤੀ, ਜਿੱਥੋਂ ਹਮੇਸ਼ਾ ਬਗਾਵਤਾਂ ਉੱਠੀਆਂ, ਉੱਥੇ ਕਦਾਚਿਤ ਵੀ ਕਿਤੇ ਨਹੀਂ ਹੋਣ ਦੇਵਾਂਗੇ। ਮੈਨੂੰ ਲਗਾਤਾਰ ਫੋਨ ਆ ਰਹੇ ਆ ਕਿ ਇਹ ਗੇ ਪਾਰਟੀ ਜਿਹੜੀ ਆ ਤੁਹਾਡੇ ਅੰਮ੍ਰਿਤਸਰ ਹੋ ਰਹੀ ਆ, ਅਸੀਂ ਵੱਧ ਚੜ੍ਹ ਕੇ ਮਾਲਵੇ ਵੱਲੋਂ ਤੇ ਦੁਆਬੇ ਵੱਲੋਂ, ਸਰਦਾਰ ਰਣਜੀਤ ਸਿੰਘ ਹੁਣਾਂ ਦਾ ਮੈਨੂੰ ਕੱਲ੍ਹ ਫੋਨ ਆਇਆ ਵੀ ਅਸੀਂ ਮਾਲਵੇ ਵੱਲੋਂ ਵੱਡੀ ਗਿਣਤੀ 'ਚ ਤੁਹਾਡੇ ਕੋਲ ਆਵਾਂਗੇ।
ਤੇ ਜੇ ਗੇ ਪਾਰਟੀ ਇੱਥੇ ਹੁੰਦੀ ਆ ਤੇ ਸਾਨੂੰ ਜੋ ਵੀ ਕਰਨਾ ਪਵੇ, ਜੋ ਹੱਦ ਬੰਦੇ ਟੱਪਣੇ ਪੈਣ, ਸਾਨੂੰ ਪ੍ਰਸ਼ਾਸਨ ਆਡਾ ਲੈਣਾ ਪਵੇ ਤੇ ਇਸ ਟੁੱਲਿਆਂ ਨੂੰ ਭਜਾਉਣਾ ਪਵੇ, ਤੇ ਅਸੀਂ ਹਰ ਇੱਕ ਹੱਦ ਤੱਕ ਜਾਵਾਂਗੇ।
ਪਰ ਗੱਲ ਕਰੀਏ ਸਰਬਜੀਤ ਸਿੰਘ ਹੈਰੀ, ਅਸੀਂ ਦੇਖਿਆ, ਤੁਸੀਂ ਵੀ ਸ਼ਾਇਦ ਵੀਡੀਓ ਵੇਖਿਆ ਹੋਊਗਾ ਵੀ ਜ਼ਿਆਦਾਤਰ ਸਰਦਾਰਾਂ ਨੂੰ ਜਿਹੜਾ ਕਿ ਮੋਹਰੀ ਬਣਾਇਆ ਗਿਆ। ਅਸੀਂ ਦੇਖਿਆ ਪੱਗਾਂ ਬੰਨ੍ਹੀਆਂ ਨੇ, ਕੇਸ ਰੱਖੇ ਨੇ, ਦਾੜ੍ਹੇ ਰੱਖੇ ਨੇ ਉਹਨਾਂ ਨੇ, ਉਹ ਸਰਦਾਰਾਂ ਨੂੰ ਜ਼ਿਆਦਾਤਰ ਕੀਤਾ ਵਾ। ਅਸੀਂ ਦੇਖਿਆ ਸਰਦਾਰ ਜ਼ਿਆਦਾਤਰ, ਸਰਦਾਰਾਂ ਦਾ ਕਿਰਦਾਰ ਬਹੁਤ ਉੱਚਾ ਵਾ, ਠੀਕ ਹੈ ਨਾ? ਚਾਹੇ ਹਰੀ ਸਿੰਘ ਨਲੂਆ ਕਰੀਏ, ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰੀਏ, ਚਾਹੇ ਸਾਡੇ ਬਾਰਡਰਾਂ ਉੱਤੇ ਸਾਡੇ ਜਿਹੜੇ ਨੌਜਵਾਨ ਸਿੱਖ ਨੇ, ਉਹ ਬਾਰਡਰਾਂ ਤੇ ਲੜਾਈ ਲੜ ਰਹੇ ਨੇ ਸਾਡੇ ਤੇ ਰੱਖਿਆ ਕਰ ਰਹੇ ਨੇ ਸਾਡੀ। ਪਰ ਇੱਕ ਇਹ ਸਰਦਾਰ ਨੇ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ? ਲੱਗਦਾ ਨਹੀਂ ਸਰਦਾਰਾਂ ਦਾ ਕਿਰਦਾਰ ਕਿਤੇ ਨੇ ਖਰਾਬ ਕਰਨ ਦੀ, ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਜਦੋਂ ਮੁਗਲਾਂ ਦਾ ਵੇਲਾ ਸੀ, ਉਹ ਕਹਿੰਦੇ ਸੀ ਸਰਦਾਰ ਮੁਕਾ ਦੇਣੇ ਆ। ਸਰਦਾਰ ਨਹੀਂ ਮੁੱਕੇ, ਮੁਗਲ ਮੁੱਕ ਗਏ। ਅੰਗਰੇਜ਼ ਆਏ, ਅੰਗਰੇਜ਼ਾਂ ਨੇ ਪੂਰੇ ਭਾਰਤ ਤੇ ਕਬਜ਼ਾ ਕੀਤਾ, ਪਰ ਪੰਜਾਬ ਦੇ ਉੱਤੇ ਕਬਜ਼ਾ ਨਹੀਂ ਕਰ ਸਕੇ, ਬੜੀ ਦੇਰ ਕਬਜ਼ਾ ਨਹੀਂ ਕਰ ਸਕੇ। ਫਿਰ ਅੰਗਰੇਜ਼ਾਂ ਸੋਚਿਆ ਵੀ ਕਿਹੜੇ ਵਿਉਂਤਬੰਦੀ ਨਾਲ ਇਹਨਾਂ ਨੂੰ ਜਿਹੜਾ ਕਬਜ਼ੇ 'ਚ ਲਿਆ ਜਾਵੇ। ਉਹਨਾਂ ਨੇ ਸਾਡਾ ਜਿਹੜਾ ਇਤਿਹਾਸ ਪੜ੍ਹਿਆ, ਸਾਡੀ ਸੱਭਿਅਤਾ ਪੜ੍ਹੀ, ਸਾਡਾ ਸੱਭਿਆਚਾਰ ਪੜ੍ਹਿਆ, ਫਿਰ ਸਾਡੇ ਦੇ ਉੱਤੇ ਕਾਬਜ਼ ਹੋ ਸਕੇ। ਅੱਜ ਵੀ ਉਹੀ ਹਾਲਾਤ ਆ, ਸਾਡੇ ਸੱਭਿਆਚਾਰ ਦੇ ਉੱਤੇ ਵਾਰ ਕੀਤਾ ਜਾ ਰਿਹਾ। ਸਾਡੇ ਉਹ ਲੋਕ, ਅਸੀਂ ਨਿੱਤ ਦਿਨ ਤੁਹਾਡੇ ਚੈਨਲਾਂ ਦੇ ਉੱਤੋਂ, ਅਖਬਾਰ ਦੇ ਉੱਤੋਂ ਤੇ ਵੱਡੀਆਂ ਵੱਡੀਆਂ ਨਿਊਜ਼ ਚੈਨਲਾਂ ਦੇ ਉੱਤੇ ਗੱਲ ਇਹ ਪੜ੍ਹਦੇ ਆ ਵੀ ਅੱਜ ਫਲਾਣਾ ਸਿੰਘ ਬਾਰਡਰ ਤੇ ਲੜਦਾ ਜਿਹੜਾ ਸ਼ਹੀਦ ਹੋਇਆ। ਇਸ ਤੋਂ ਪਹਿਲਾਂ ਚਲੇ ਜਾਈਏ, ਜਦੋਂ ਆਜ਼ਾਦੀ ਦਾ ਵੇਲਾ ਸੀ, ਨਿੱਤ ਦਿਨ, ਨਿੱਤ ਦਿਨ ਜਿਹੜੀਆਂ ਇਹ ਖਬਰਾਂ ਆਉਂਦੀਆਂ ਸੀਗੀਆਂ, ਅੱਜ ਗੋਰੀ ਹਕੂਮਤ ਨੇ ਇੰਨੇ ਸਰਦਾਰ, ਇੰਨੇ ਆਜ਼ਾਦੀ ਘੁਲਾਟੀਏ ਜਿਹੜੇ ਆ ਸ਼ਹੀਦ ਕਰ ਦਿੱਤੇ, ਕਾਲੇ ਪਾਣੀ ਭੇਜ ਦਿੱਤੇ। ਉਸ ਤੋਂ ਪਹਿਲਾਂ ਗੁਰੂ ਸਾਹਿਬ ਵੇਲੇ ਅਸੀਂ ਗੱਲ ਕਰੀਏ ਤੇ ਨਿੱਤ ਦਿਨ ਜੰਗਾਂ ਦਾ ਮੈਦਾਨ ਹੁੰਦਾ ਸੀਗਾ, ਨਿੱਤ ਦਿਨ ਜੰਗ ਹੁੰਦੀ ਸੀ ਤੇ ਸਰਦਾਰ ਲੋਕ ਜਿਹੜੇ ਆ ਉਹ ਡਟ ਕੇ ਉਹਨਾਂ ਮੁਗਲਾਂ ਦਾ ਆਡਾ ਲੈਂਦੇ ਸੀ ਤੇ ਲੋਕਾਂ ਦੀਆਂ ਧੀਆਂ ਜਿਹੜੀਆਂ ਚੁੱਕ ਕੇ ਲਿਆਏ ਸੀ, ਉਹ ਛੁਡਾ ਕੇ ਲਿਆਉਂਦੇ ਸੀਗੇ। ਅੱਜ ਉਹ ਸਾਡਾ ਇਤਿਹਾਸ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਾਨੂੰ ਜਿੱਥੇ ਸਾਡਾ ਕਿਰਦਾਰ ਬੜੀ ਉੱਚੀ ਮੰਜ਼ਿਲ ਦੇ ਉੱਤੇ ਆ, ਉਸ ਮੰਜ਼ਿਲ ਤੋਂ ਸੁੱਟਣ ਵਾਸਤੇ, ਪੂਰੀ ਦੁਨੀਆ 'ਚ ਖਤਮ ਕਰਨ ਵਾਸਤੇ ਸਾਨੂੰ ਇਹੋ ਜਿਹੀਆਂ ਜਿਹੜੀਆਂ Gay Prade ਮੇਲੇ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਾਡੇ ਇਤਿਹਾਸ ਨੂੰ ਜਿਹੜੀ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਸਾਡੇ ਇਤਿਹਾਸ ਨੂੰ ਖਤਮ ਕਰਨ ਦੀ ਗੱਲਾਂ ਕੀਤੀਆਂ ਜਾ ਰਹੀਆਂ, ਪਰ ਇਤਿਹਾਸ ਨਹੀਂ ਖਤਮ ਹੁੰਦਾ। ਜਦੋਂ ਅਸੀਂ ਇਹਨਾਂ ਨੂੰ ਸੜਕਾਂ ਦੇ ਉੱਤੇ ਦੌੜਾਇਆ, ਇਹਨਾਂ ਦੀ ਹਾਏ ਅੱਲਾ, ਹਾਏ ਅੱਲਾ, ਹਾਏ ਤੋਬਾ ਤੋਬਾ ਇਹਨਾਂ ਦੀ ਜਦੋਂ ਕਰਾਈ, ਫਿਰ ਪਤਾ ਲੱਗਣਾ ਵੀ ਗੇ ਪਾਰਟੀ ਹੋ ਰਹੀ ਆ ਜਾਂ ਸਰਦਾਰ ਆ ਗਏ। ਇਹਨਾਂ ਦੇ ਵਿੱਚ ਇਹੋ ਜਿਹੀ ਜਿਹੜੀ ਆ ਇਹਨਾਂ ਦੀ ਬਰਬਾਦੀ ਕਰਾਂਗੇ, ਇਹਨਾਂ ਦੇ ਇਹੋ ਜਿਹੇ ਕੁੱਟ-ਕੁੱਟ ਕੇ ਲਿੱਤਰ ਜਿਹੜੇ ਲਾਲ ਕਰਕੇ ਭੇਜਾਂਗੇ, ਇਹ ਯਾਦ ਪਏ ਰੱਖਣਗੇ। Gay Prade ਤੇ ਜਿਹੜੀ ਅੰਮ੍ਰਿਤਸਰ 'ਚ ਸ਼ੁਰੂ ਕਰਨਾ ਚਾਹੁੰਦੇ, ਇਹ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਸ਼ੁਰੂ ਕਰ ਜਾਣ, ਇੱਕ ਵਾਰੀ ਆਪਣੇ ਲਿੱਤਰ ਜ਼ਰੂਰ ਵੇਖਣਗੇ ਵੀ ਜਿਹੜੇ ਲਾਲ ਕੀਤੇ ਹੋਣਗੇ ਸਰਦਾਰਾਂ ਨੇ ਕੁੱਟ-ਕੁੱਟ ਕੇ। ਅਸੀਂ ਇਹਨਾਂ ਨੂੰ ਵਾਰਨ ਕਰ ਦਿੰਨੇ ਆ ਵੀ ਇੱਕ ਵਾਰੀ ਤੁਹਾਨੂੰ ਮੌਕਾ ਵੀ ਆਪਣੇ ਪੈਰ ਪਿਛਾਂਹ ਨੂੰ ਮੋੜ ਲਓ, ਨਹੀਂ ਤੇ ਅਸੀਂ ਆਪਣੀ ਆਈ ਤੇ ਆ ਗਏ। ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ, ਸਰਕਾਰ ਨੂੰ ਵੀ ਕਹਿੰਦੇ ਆ, ਬੇਸ਼ਰਮ ਸਰਕਾਰ ਨੂੰ ਕਹਿੰਦੇ ਆ ਵੀ ਇਹੋ ਜਿਹੀਆਂ ਬੇਸ਼ਰਮ ਹਰਕਤਾਂ ਜਿਹੜੀਆਂ ਸਾਡੇ ਇੱਥੇ ਨਾ ਕਰਵਾਈਆਂ ਜਾਣ, ਨਾ ਸਾਡੇ ਲੋਕਾਂ ਨੂੰ ਗਲਤ ਰਾਹ ਪਾਇਆ ਜਾਵੇ, ਨਾ ਸਾਨੂੰ ਜਿਹੜਾ ਵਾ ਉਹ ਫੇਰ ਉਧਰਲੇ ਪਾਸੇ ਤੁਰਿਆ ਜਾਵੇ। ਸਾਡਾ ਇਤਿਹਾਸ ਉਹ ਮਾਣਮੱਤਾ ਇਤਿਹਾਸ ਰਿਹਾ ਜਿਹਦੇ ਵਿੱਚ ਸਾਡੇ ਸੂਰਬੀਰ ਯੋਧੇ ਜਿਹੜੇ ਫਾਂਸੀ ਦੇ ਰੱਸੇ ਚੁੰਮ ਚੁੰਮ ਆਜ਼ਾਦੀ ਲਈ ਸ਼ਹੀਦ ਹੋਏ ਆ। ਸਾਡੇ ਉਹ ਲੋਕ ਜਿਹੜੇ ਹਥਿਆਰਬੰਦ ਜੰਗ ਲੜੇ ਆ, ਉਹ ਅੱਜ ਵੀ ਜਿਹੜੇ ਆ ਸਜ਼ਾਵਾਂ ਪੂਰੀਆਂ ਕਰਕੇ ਜੇਲ੍ਹਾਂ 'ਚ ਬੈਠੇ ਆ। ਸਾਡੇ ਇਤਿਹਾਸ ਨੂੰ ਕਿਤੇ ਚੰਗੀ ਤਰ੍ਹਾਂ ਪੜ੍ਹ ਲਓ, ਇਹ ਨਾ ਹੋਵੇ ਵੀ ਤੁਹਾਨੂੰ ਬਾਅਦ ਚੋਂ ਮੌਕਾ ਨਾ ਦਿੱਤਾ ਜਾਵੇ। ਆ ਜਿਹੜੇ ਤੁਹਾਡੇ ਕੋਲ 27 ਤਰੀਕ ਤੱਕ ਗੇ ਪਾਰਟੀ ਜਿਹੜੀ ਕਰਨੀ ਆ, ਉਹ ਜਿਹੜੇ ਸਟੁੱਲੇ ਬਣੇ ਆ, ਉਹ ਇੱਕ ਵਾਰੀ ਸਾਡਾ ਇਤਿਹਾਸ ਪੜ੍ਹ ਲੈਣ, ਇਤਿਹਾਸ ਪੜ੍ਹ ਕੇ ਸਾਡੇ ਅੰਮ੍ਰਿਤਸਰ ਦੀ ਧਰਤੀ ਉੱਤੇ ਪੈਰ ਧਰਨ, ਨਹੀਂ ਤੇ ਇਹ ਵੀ ਹਾਲਾਤ ਬਹੁਤ ਮਾੜੇ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਰਬਜੀਤ ਸਿੰਘ ਹੈਰੀ, ਜਿਹੜੇ ਕਿ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਨੇ। ਇਹਨਾਂ ਵੱਲੋਂ ਸਖਤ ਸ਼ਬਦਾਂ ਵਿੱਚ ਇਸ ਦੀ ਨਿੰਦਾ ਕੀਤੀ ਗਈ ਹੈ ਅਤੇ ਤਾੜਨਾ ਕੀਤੀ ਗਈ ਆ, ਖਾਸ ਕਰਕੇ ਪ੍ਰਸ਼ਾਸਨ ਨੂੰ, ਵੀ ਇਹਨਾਂ ਨੇ ਕਿਸ ਤਰ੍ਹਾਂ ਜਿਹੜੀ ਇਹਨਾਂ ਨੂੰ ਆਜ਼ਾਦੀ ਦੇ ਦਿੱਤੀ ਆ, ਕਿਸ ਤਰ੍ਹਾਂ ਜਿਹੜਾ ਉਹਨਾਂ ਨੂੰ ਮੇਲੇ ਦਾ ਜਿਹੜਾ ਵਾ ਜਾਰੀ ਕੀਤਾ ਫਰਮਾਨ। ਅਤੇ ਉਹਨਾਂ ਕਿਹਾ ਵੀ ਸਖਤ ਨਿੰਦਾ ਕੀਤੀ ਜਾਂਦੀ ਆ ਅਤੇ ਇਕੱਲਾ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨਹੀਂ, ਹੋਰ ਵੀ ਜਿਹੜੇ ਨੌਜਵਾਨ ਨੇ, ਹੋਰ ਵੀ ਜਿਹੜੇ ਸਿੱਖ ਭਾਈਚਾਰਾ ਜਾਂ ਆਮ ਜਿਹੜੇ ਲੋਕ ਨੇ ਅੰਮ੍ਰਿਤਸਰ ਸਾਹਿਬ ਦੇ, ਉਹਨਾਂ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਵੀ ਕਿਸੇ ਵੀ ਸ਼ਬਦਾਂ ਵਿੱਚ, ਕਿਸੇ ਵੀ ਤਰ੍ਹਾਂ ਵਿੱਚ ਇਹ ਜਿਹੜਾ ਇਹ ਮੇਲਾ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਨਹੀਂ ਕਰਵਾਇਆ ਜਾਏਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।